ਅਤੇ ਇਹਨਾਂ ਨੂੰ ਆਖ, ਹੇ ਸੁੱਕੀ ਹੱਡੀਓ, ਯਹੋਵਾ ਦਾ ਬਚਨ ਸੁਣੋ। ਸੁਣਨ ਦੀ ਆਸ਼ੀਸ਼ ਦੇ ਬਾਰੇ ਵਿੱਚ ਅੱਜ ਆਪਾਂ ਸਿੱਖ ਰਹੇ ਹਾਂ ਨਾ ਕਿ ਸੁਣਨ ਦੇ ਵਿੱਚ ਕਿੰਨੀ ਕੁ ਪਾਵਰ ਆ ਔਰ ਸੁਣ ਕੇ ਰਿਸੀਵ ਕਰਨ ਦੇ ਵਿੱਚ ਕਿੰਨੀ ਕੁ ਪਾਵਰ ਆ। ਤਾਂ ਇੱਥੇ ਪਰਮੇਸ਼ਵਰ ਨੇ ਕਿਹਾ, ਹੱਡੀਆਂ ਨੂੰ ਕਹਿ ਕਿ ਸੁਣੋ। ਪ੍ਰਭੂ ਯਹੋਵਾ ਇਹਨਾਂ ਹੱਡੀਆਂ ਨੂੰ ਇਉਂ ਫਰਮਾਉਂਦਾ ਹੈ। ਪ੍ਰਭੂ ਜੀ ਨੇ ਕਿਹਾ, ਇਹਨਾਂ ਹੱਡੀਆਂ ਨੂੰ ਆਖ ਕੇ ਸੁਣੋ ਕਿ ਪ੍ਰਭੂ ਯਹੋਵਾ ਪਰਮੇਸ਼ਵਰ ਇਦਾਂ ਫਰਮਾਉਂਦਾ ਆ, ਵੇਖੋ, ਮੈਂ ਤੁਹਾਡੇ ਅੰਦਰ ਆਤਮਾ ਪਾਵਾਂਗਾ ਅਤੇ ਤੁਸੀਂ ਜਿਉਂਦੀਆਂ ਹੋ ਜਾਓਗੀਆਂ। ਦੇਖਣ ਨੂੰ ਫਨੀ ਜਿਹਾ ਨਹੀਂ ਲੱਗਿਆ ਕਿ ਡਰਾਈ ਬੋਨਸ, ਸੁੱਕੀਆਂ ਹੱਡੀਆਂ, ਉਹ ਕਿੱਦਾਂ ਸੁਣ ਸਕਦੀਆਂ ਆ? ਕਿੱਦਾਂ ਉਹਨਾਂ ਦੇ ਅੰਦਰ ਆਤਮਾ ਪੈ ਸਕਦਾ? ਪਤਾ ਨਹੀਂ ਇੱਥੇ ਕਿੰਨੇ ਜਣਿਆਂ ਦੀਆਂ ਹੱਡੀਆਂ ਆ, ਕਿਹੜੀ ਹੱਡੀ ਕਿਹਦੇ ਨੇੜੇ ਪਈ ਆ, ਕਿੱਦਾਂ ਹੋ ਸਕਦਾ ਆ? ਪਰ ਉਹਨੇ ਕਿਹਾ ਕਿ ਇਹਨਾਂ ਹੱਡੀਆਂ ਨੂੰ ਕਹਿ ਕਿ ਪਰਮੇਸ਼ਵਰ ਇਦਾਂ ਕਹਿੰਦਾ ਕਿ ਮੈਂ ਤੁਹਾਡੇ ਅੰਦਰ ਆਤਮਾ ਪਾਵਾਂਗਾ ਅਤੇ ਤੁਸੀਂ ਜਿਉਂਦੀਆਂ ਹੋ ਜਾਓਗੀਆਂ ਅਤੇ ਮੈਂ ਤੁਹਾਡੇ ਉੱਤੇ ਨਾੜਾਂ ਦਿਆਂਗਾ ਅਤੇ ਤੁਹਾਡੇ ਉੱਤੇ ਮਾਸ ਚੜਾਵਾਂਗਾ। ਇਹਦਾ ਮਤਲਬ ਉਹਨਾਂ ਦੇ ਉੱਤੇ ਨਾੜਾਂ ਨਹੀਂ ਸੀ, ਉਹਨਾਂ ਦੇ ਉੱਤੇ ਮਾਸ ਨਹੀਂ ਸੀ। ਅਤੇ ਤੁਹਾਨੂੰ ਚੰਮ ਨਾਲ ਢਕਾਂਗਾ, ਚਮੜੀ ਵੀ ਨਹੀਂ ਸੀ। ਕਹਿੰਦਾ ਮੈਂ ਤੁਹਾਨੂੰ ਚੰਮ ਨਾਲ ਢਕਾਂਗਾ ਅਤੇ ਤੁਹਾਡੇ ਵਿੱਚ ਆਤਮਾ ਪਾਵਾਂਗਾ ਅਤੇ ਤੁਸੀਂ ਜੀ ਪਵੋਗੀਆਂ ਅਤੇ ਤੁਸੀਂ ਜਾਣੋਗੀਆਂ ਕਿ ਮੈਂ ਯਹੋਵਾ ਹਾਂ। ਸੋ ਮੈਂ ਹੁਕਮ ਅਨੁਸਾਰ ਅਗੰਮ ਵਾਚਿਆ। ਤਾਂ ਪਰਮੇਸ਼ਵਰ ਦਾ ਜਨ ਕਹਿੰਦਾ, ਪ੍ਰਭੂ ਦਾ ਨਬੀ ਕਹਿੰਦਾ, ਜਿੱਦਾਂ ਮੈਨੂੰ ਹੁਕਮ ਹੋਇਆ ਮੈਂ ਉਦਾਂ ਹੀ ਭਵਿੱਖਬਾਣੀ ਕੀਤੀ, ਉਦਾਂ ਹੀ ਅਗੰਮ ਵਾਚ ਦਿੱਤਾ। ਕਹਿੰਦਾ ਵਾਚਿਆ ਤੇ ਜਿਸ ਵੇਲੇ ਮੈਂ ਅਗੰਮ ਵਾਚ ਰਿਹਾ ਸਾਂ, ਜਦੋਂ ਮੈਂ ਕਹਿ ਰਿਹਾ ਸਾਂ, ਤਾਂ ਇੱਕ ਸ਼ੋਰ ਆਇਆ, ਇੱਕ ਰੌਲਾ ਜਿਹਾ ਹੋਇਆ ਅਤੇ ਵੇਖੋ ਭੁਚਾਲ ਸੀ ਅਤੇ ਹੱਡੀਆਂ ਇੱਕ ਦੂਜੀ ਨਾਲ ਜੁੜ ਗਈਆਂ, ਹਰੇਕ ਹੱਡੀ ਆਪਣੀ ਹੱਡੀ ਨਾਲ। ਅਤੇ ਮੈਂ ਵੇਖਿਆ ਤਾਂ ਕੀ ਵੇਖਦਾ ਹਾਂ ਕਿ ਉਹਨਾਂ ਉੱਤੇ ਨਾੜਾਂ ਤੇ ਮਾਸ ਚੜ੍ਹ ਆਇਆ ਅਤੇ ਚੰਮ ਨੇ ਉਹਨਾਂ ਨੂੰ ਢੱਕ ਲਿਆ, ਪਰ ਉਹਨਾਂ ਵਿੱਚ ਆਤਮਾ ਨਹੀਂ ਸੀ। ਤਦ ਉਹਨੇ ਮੈਨੂੰ ਆਖਿਆ, ਆਤਮਾ ਲਈ ਅਗੰਮ ਵਾਚ, ਹੇ ਆਦਮੀ ਦੇ ਪੁੱਤਰ, ਅਗੰਮ ਵਾਚ, ਤੂੰ ਆਤਮਾ ਨੂੰ ਆਖ ਕਿ ਹੇ ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਹੇ ਆਤਮਾ, ਤੁਸੀਂ ਚਫੇਰਿਆਂ ਦੀਆਂ ਹਵਾਵਾਂ ਤੋਂ ਆਓ ਅਤੇ ਵੱਢਿਆਂ ਹੋਇਆਂ ਵਿੱਚ ਆਤਮਾ ਪਾਓ ਕਿ ਜਿਉਂਦਿਆਂ ਹੋ ਜਾਣ। ਸੋ ਮੈਂ ਉਹਦੇ ਹੁਕਮ ਦੇ ਅਨੁਸਾਰ ਅਗੰਮ ਵਾਚਿਆ ਅਤੇ ਉਹਨਾਂ ਵਿੱਚ ਆਤਮਾ ਪੈ ਗਿਆ ਅਤੇ ਜਿਉਂਦਿਆਂ ਹੋ ਕੇ ਆਪਣੇ ਪੈਰਾਂ ਪਰਨੇ ਖਲੋ ਗਈਆਂ। ਇੱਕ ਬਹੁਤ ਹੀ ਵੱਡੀ ਫੌਜ ਸੀ। ਹਾਲੇਲੂਇਆ।
ਸੁੱਕੀਆਂ ਹੱਡੀਆਂ, ਚੂਰ ਚੂਰ ਹੋਈਆਂ ਹੱਡੀਆਂ, ਜਿਨ੍ਹਾਂ ਵਿੱਚ ਨਾੜਾਂ ਨਹੀਂ, ਲਹੂ ਨਹੀਂ, ਮਾਸ ਨਹੀਂ, ਮਸਲਸ ਨਹੀਂ, ਜਾਨ ਨਹੀਂ, ਆਤਮਾ ਨਹੀਂ, ਓਨਲੀ ਡਰਾਈ ਬੋਨਸ, ਸੁੱਕੀਆਂ ਹੱਡੀਆਂ। ਪਰ ਜਦੋਂ ਉਹਨਾਂ ਹੱਡੀਆਂ ਨੇ ਸੁਣਿਆ ਜੋ ਪਰਮੇਸ਼ਵਰ ਦੇ ਜਨ ਨੇ ਬੋਲਿਆ, ਇੱਥੇ ਪ੍ਰਭੂ ਯਹੋਵਾ ਨੇ ਆਪ ਨਹੀਂ ਕਿਹਾ ਉਹਨਾਂ ਹੱਡੀਆਂ ਨੂੰ, ਕਿਉਂਕਿ ਪ੍ਰਭੂ ਦੇ ਆਪ ਕਹਿਣ ਦੀ ਸਾਮਰਥ ਨੂੰ ਆਪਾਂ ਉਤਪਤ ਦੀ ਕਿਤਾਬ ਦੇ ਵਿੱਚ ਦੇਖਦੇ, ਕਹਿੰਦੇ ਸ਼ਬਦ ਬੋਲਿਆ ਤੇ ਸਾਰਾ ਕੁਝ ਸਿਰਜਿਆ ਗਿਆ। ਪਰ ਇੱਥੇ ਸਾਨੂੰ ਸਮਝ ਆਏ ਕਿ ਪਰਮੇਸ਼ਵਰ ਆਪਣੇ ਬੰਦੇ ਦੇ ਰਾਹੀਂ ਵੀ ਆਪਣਾ ਸ਼ਬਦ ਭੇਜ ਕੇ ਸੁੱਕੀਆਂ ਹੱਡੀਆਂ ਨੂੰ ਜਾਨ ਪਾਉਣ ਦੇ ਲਈ ਸਾਮਰਥੀ ਆ, ਉਹਨਾਂ ਵਿੱਚ ਆਤਮਾ ਪਾਉਣ ਦੇ ਲਈ ਸਾਮਰਥੀ ਆ। ਔਰ ਵਚਨ ਦੇ ਵਿੱਚ ਲਿਖਿਆ ਉਹ ਇੱਕ ਵੱਡੀ ਫੌਜ ਸੀ ਔਰ ਆਤਮਾ ਵੀ ਉਹਨਾਂ ਵਿੱਚ ਪੈ ਗਿਆ। ਹੱਡੀਆਂ ਆਪੋ ਆਪਣੀ ਹੱਡੀ ਦੇ ਨਾਲ ਸਹੀ ਜਗ੍ਹਾ ਤੇ ਜੁੜੀਆਂ ਅਤੇ ਆਪਣੇ ਪੈਰਾਂ ਪਰਨੇ ਖਲੋ ਗਈਆਂ। ਹਾਲੇਲੂਇਆ। ਜੇਕਰ ਤੁਹਾਡੇ ਜੀਵਨ ਦੇ ਵਿੱਚ ਸੁੱਕੀਆਂ ਹੱਡੀਆਂ ਹਨ, ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖਤਮ ਹੋ ਚੁੱਕੀਆਂ ਹਨ, ਤੁਹਾਨੂੰ ਲੱਗਦਾ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਨਹੀਂ ਆ ਸਕਦੀਆਂ, ਤੁਹਾਨੂੰ ਲੱਗਦਾ ਮੇਰੀ ਜ਼ਿੰਦਗੀ ਵਿੱਚ ਕਦੀ ਵੀ ਬਰਕਤ ਨਹੀਂ ਆ ਸਕਦੀ, ਤੁਹਾਨੂੰ ਲੱਗਦਾ ਮੇਰੇ ਕਦੀ ਔਲਾਦ ਨਹੀਂ ਹੋ ਸਕਦੀ, ਤੁਹਾਨੂੰ ਲੱਗਦਾ ਮੇਰੇ ਗੁਨਾਹ ਨਹੀਂ ਬਖਸ਼ੇ ਜਾ ਸਕਦੇ, ਤੁਹਾਨੂੰ ਲੱਗਦਾ ਮੈਂ ਕਦੀ ਕਾਮਯਾਬ ਨਹੀਂ ਹੋ ਸਕਦਾ, ਤਾਂ ਅੱਜ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਤੁਹਾਨੂੰ ਫਰਮਾਉਂਦਾ, ਇਹਨਾਂ ਸੁੱਕੀਆਂ ਹੱਡੀਆਂ ਨੂੰ ਕਹਿ, ਯਹੋਵਾ ਪਰਮੇਸ਼ਵਰ ਦਾ ਬਚਨ ਸੁਣੋ ਔਰ ਪ੍ਰੋਫੈਸੀ ਕਰੋ। ਪ੍ਰੋਫੈਸੀ ਕਰੋ ਆਪਣੇ ਜੀਵਨ ਦੇ ਵਿੱਚ। ਪ੍ਰੋਫੈਸੀ ਮਤਲਬ ਹੁੰਦਾ ਆਉਣ ਵਾਲੇ ਸਮੇਂ ਦੇ ਲਈ ਸ਼ਬਦ ਬੋਲੋ। ਤਾਂ ਤੁਸੀਂ ਕਿੱਦਾਂ ਪ੍ਰੋਫੈਟਿਕ ਵਰਡ ਬੋਲਣਾ? ਮੈਂ ਕਾਮਯਾਬ ਹੋਵਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਖੁਸ਼ੀ ਦੇ ਨਾਲ ਭਰਿਆ ਰਹਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਕਦੀ ਨਹੀਂ ਹਾਰਾਂਗਾ ਪਰ ਜਿੱਤਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਸਵਰਗ ਨੂੰ ਜਾਵਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਇਸ ਵੀਲ ਚੇਅਰ ਤੋਂ ਉੱਠਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਬਿਮਾਰੀ ਦੇ ਮੰਜੇ ਤੋਂ ਉੱਠਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਆਪਣੇ ਜੀਵਨ ਦੇ ਵਿੱਚ ਆਪਣੇ ਲਈ ਆਪਣੀਆਂ ਸੁੱਕੀਆਂ ਹੱਡੀਆਂ ਨੂੰ, ਬੇਜਾਨ ਹੋਈਆਂ ਚੀਜ਼ਾਂ ਨੂੰ, ਬੇਜਾਨ ਹੋਈਆਂ ਆਸਾਂ ਨੂੰ ਪ੍ਰੋਫੈਟਿਕ ਵਰਡ ਸੁਣਾਓ ਔਰ ਕਹੋ, ਸੁਣੋ, ਜ਼ਰੂਰ ਕਹੋ ਕਿ ਮੇਰੇ ਜੀਵਨ ਦੇ ਵਿਚਲੀਆਂ ਸੁੱਕੀਆਂ ਹੱਡੀਆਂ ਸੁਣਨ ਕਿ ਉਹਨਾਂ ਉੱਤੇ ਖੁਸ਼ੀਆਂ ਦਾ ਮਾਸ ਚੜ੍ਹ ਜਾਏ, ਖੁਸ਼ੀਆਂ ਦੀਆਂ ਨਾੜਾਂ ਆ ਜਾਣ, ਖੁਸ਼ੀ ਦਾ ਆਤਮਾ ਆ ਜਾਏ ਔਰ ਮੇਰੇ ਜੀਵਨ ਦੀਆਂ ਸੁੱਕੀਆਂ ਹੱਡੀਆਂ ਜਿੰਦਾ ਜਾਨ ਹੋ ਕੇ, ਆਤਮਾ ਨਾਲ ਭਰਪੂਰ ਹੋ ਕੇ ਆਪਣੇ ਪੈਰਾਂ ਤੇ ਗਵਾਹੀ ਦੇ ਨਾਲ ਖੜੇ ਹੋ ਜਾਣ।
hallelujah. ਜਦੋਂ ਤੁਸੀਂ ਇਦਾਂ ਕਰਨ ਲੱਗ ਜਾਣਾ, ਤੁਸੀਂ ਦੇਖਿਓ ਤੁਹਾਡੇ ਜੀਵਨ ਦੀਆਂ ਉਦਾਸੀਆਂ ਮੁੱਕ ਜਾਣੀਆਂ ਆ, ਤੁਹਾਡੇ ਜੀਵਨ ਦੇ ਵਿੱਚੋਂ ਹਰ ਗਮ ਦੂਰ ਹੋ ਜਾਣਾ ਆ। ਜਿਹੜੇ ਨਸ਼ਾ ਛੱਡਣ ਤੋਂ ਅਸਮਰੱਥ ਆ, ਜਿਨ੍ਹਾਂ ਨੂੰ ਚਾਹੇ ਚਿੱਟੇ ਦਾ, ਚਾਹੇ ਕਾਲੇ ਦਾ, ਚਾਹੇ ਲਿਕੁਇਡ, ਚਾਹੇ ਸੋਲਿਡ, ਕਿਸੇ ਵੀ ਤਰ੍ਹਾਂ ਦਾ ਨਸ਼ਾ ਲੱਗ ਗਿਆ ਆ, ਉਹ ਆਪਣੀ ਇਸ ਸੁੱਕੀ ਹੱਡੀ ਦੇ ਲਈ ਸ਼ਬਦ ਬੋਲਣ, ਮੈਂ ਨਸ਼ਾ ਛੱਡ ਰਿਹਾ ਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ, ਮੈਂ ਨਸ਼ਾ ਨਹੀਂ ਕਰਾਂਗਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਔਰ ਕਹੋ, ਹੇ ਨਸ਼ੇ ਦੀ ਸੁੱਕੀ ਹੱਡੀ ਸੁਣ, ਯਹੋਵਾ ਪਰਮੇਸ਼ਵਰ ਦੇ ਬਚਨ ਨੂੰ ਸੁਣ ਕਿ ਮੈਂ ਨਸ਼ਾ ਛੱਡਾਂਗਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ, ਔਰ ਮੈਂ ਨਸ਼ੇ ਤੋਂ ਆਜ਼ਾਦੀ ਦੀ ਗਵਾਹੀ ਨਾਲ ਖੜਾ ਹੋਵਾਂਗਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਵਚਨ 'ਚ ਲਿਖਿਆ, ਨਿਹਚਾ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਆ। ਸੋ ਇਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਕਿੰਨੀਆਂ ਵੱਡੀਆਂ ਆਸ਼ੀਸ਼ਾਂ ਜਿਹੜੀਆਂ ਆ ਉਹ ਆਉਂਦੀਆਂ ਆ। 12 ਨੰਬਰ ਪੰਕਤੀ ਦੇ ਵਿੱਚ, ਸੌਰੀ 11 ਤੋਂ ਆਪਾਂ ਦੇਖ ਲੈਂਦੇ ਆ। ਕਹਿੰਦਾ, ਤਦ ਉਹਨੇ ਮੈਨੂੰ ਆਖਿਆ, ਹੇ ਆਦਮੀ ਦੇ ਪੁੱਤਰ, ਇਹ ਹੱਡੀਆਂ ਇਜ਼ਰਾਈਲ ਦਾ ਸਾਰਾ ਘਰਾਣਾ ਹੈ। ਵੇਖ, ਇਹ ਆਖਦੇ ਹਨ, ਸਾਡੀਆਂ ਹੱਡੀਆਂ ਸੁੱਕ ਗਈਆਂ ਅਤੇ ਸਾਡੀ ਆਸ ਮੁੱਕ ਗਈ, ਅਸੀਂ ਤਾਂ ਉੱਕੇ ਕੱਟੇ ਗਏ ਹਾਂ। ਇਸ ਲਈ ਤੂੰ ਅਗੰਮ ਵਾਚ ਅਤੇ ਇਹਨਾਂ ਨੂੰ ਆਖ, ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਹੇ ਮੇਰੇ ਲੋਕੋ, ਵੇਖੋ, ਮੈਂ ਤੁਹਾਡੀਆਂ ਕਬਰਾਂ ਨੂੰ ਖੋਲਾਂਗਾ ਅਤੇ ਤੁਹਾਨੂੰ ਉਹਨਾਂ ਵਿੱਚੋਂ ਬਾਹਰ ਕੱਢਾਂਗਾ ਅਤੇ ਇਜ਼ਰਾਈਲ ਦੀ ਭੂਮੀ ਵਿੱਚ ਲਿਆਵਾਂਗਾ। ਅਤੇ ਹੇ ਮੇਰੇ ਲੋਕੋ, ਜਦੋਂ ਮੈਂ ਤੁਹਾਡੀਆਂ ਕਬਰਾਂ ਨੂੰ ਖੋਲਾਂਗਾ ਅਤੇ ਤੁਹਾਡੀਆਂ ਕਬਰਾਂ ਵਿੱਚੋਂ ਬਾਹਰ ਕੱਢਾਂਗਾ, ਤਦ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਹਾਂ ਅਤੇ ਮੈਂ ਆਪਣਾ ਆਤਮਾ ਤੁਹਾਡੇ ਵਿੱਚ ਪਾਵਾਂਗਾ ਅਤੇ ਤੁਸੀਂ ਜਿਉਂਦੇ ਹੋ ਜਾਓਗੇ ਅਤੇ ਮੈਂ ਤੁਹਾਨੂੰ ਤੁਹਾਡੀ ਭੂਮੀ ਉੱਤੇ ਵਸਾਵਾਂਗਾ। ਤਦ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਨੇ ਫਰਮਾਇਆ ਅਤੇ ਮੈਂ ਹੀ ਪੂਰਾ ਕੀਤਾ, ਯਹੋਵਾ ਦਾ ਵਾਕ ਹੈ। ਹਾਲੇਲੂਇਆ। ਹੁਣ ਵਚਨ ਵਿੱਚ ਇਹ ਗੱਲ ਲਿਖੀ ਆ, ਕਹਿੰਦਾ ਇਹ ਇਜ਼ਰਾਈਲ ਦਾ ਘਰਾਣਾ ਆ ਜਿਹੜੇ ਕਹਿੰਦੇ ਸਾਡੀ ਤਾਂ ਆਸ ਹੀ ਮੁੱਕ ਗਈ ਆ, ਅਸੀਂ ਤਾਂ ਕੱਟੇ ਹੀ ਗਏ ਆ, ਸਾਡੇ ਵੱਲ ਤਾਂ ਰੱਬ ਦੇਖਦਾ ਹੀ ਨਹੀਂ, ਸਾਡੀ ਤਾਂ ਦੁਆ ਇਹ ਸੁਣਦਾ ਹੀ ਨਹੀਂ, ਅਸੀਂ ਤਾਂ ਦੁਖੀ ਪਏ ਆ, ਅਸੀਂ ਨਿਰਾਸ਼ ਹੋਏ ਪਏ ਆ। ਕਹਿੰਦਾ ਇਹਨਾਂ ਨੂੰ ਕਹਿ ਸੁਣੋ ਅਤੇ ਅਗੰਮ ਵਾਚੋ। ਔਰ ਕਹਿੰਦਾ ਮੈਂ ਤੁਹਾਡੀਆਂ ਕਬਰਾਂ ਚੋਂ ਤੁਹਾਨੂੰ ਬਾਹਰ ਕੱਢਾਂਗਾ। ਜਿਹੜੀਆਂ ਦੁੱਖਾਂ ਦੀਆਂ ਕਬਰਾਂ ਵਿੱਚ ਤੁਸੀਂ ਬੰਦ ਹੋ ਚੁੱਕੇ ਆ, ਜਿਹੜੀਆਂ ਸਮੱਸਿਆਵਾਂ ਦੀਆਂ ਕਬਰਾਂ ਨੇ ਤੁਹਾਡੀਆਂ ਖੁਸ਼ੀਆਂ ਨੂੰ ਦੱਬ ਦਿੱਤਾ, ਜਿਹੜੀਆਂ ਕਬਰਾਂ ਦੇ ਵਿੱਚ ਤੁਹਾਡੇ ਸੁੱਖ ਦੱਬੇ ਹੋਏ ਆ, ਕਹਿੰਦਾ ਮੈਂ ਉਹਨਾਂ ਕਬਰਾਂ ਨੂੰ ਖੋਲਾਂਗਾ ਔਰ ਆਪਣਾ ਆਤਮਾ ਤੁਹਾਡੇ ਵਿੱਚ ਪਾਵਾਂਗਾ ਅਤੇ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਨੇ ਇਹ ਕਿਹਾ ਅਤੇ ਮੈਂ ਹੀ ਇਹਨੂੰ ਪੂਰਾ ਕੀਤਾ, ਇਹ ਮੇਰਾ ਵਾਕ ਹੈ। ਹਾਲੇਲੂਇਆ।
ਅੱਜ ਜੋ ਵੀ ਤੁਹਾਡੀ ਜ਼ਿੰਦਗੀ ਦੀ ਬਰਕਤ, ਖੁਸ਼ੀ, ਕੁਝ ਵੀ ਜੋ ਵੀ ਦੱਬਿਆ ਹੋਇਆ, ਜਿਹਦੇ ਚੋਂ ਤੁਹਾਡੀ ਆਸ ਮੁੱਕ ਚੁੱਕੀ ਆ, ਅੱਜ ਤੁਹਾਡੀ ਉਹ ਕਬਰ ਖੁੱਲ ਰਹੀ ਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਦਾਸੀ ਪ੍ਰਭੂ ਦੇ ਦਿੱਤੇ ਅਧਿਕਾਰ ਦੇ ਨਾਲ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ ਪ੍ਰੋਫੈਟਿਕ ਵਰਡ ਰਿਲੀਜ਼ ਕਰਦੀ ਹਾਂ ਕਿ ਤੁਹਾਡੀਆਂ ਟੁੱਟੀਆਂ ਆਸਾਂ ਗੰਢੀਆਂ ਜਾ ਰਹੀਆਂ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਤੁਹਾਡੇ ਰੁਕੇ ਹੋਏ ਕੰਮ ਬਣਨ ਜਾ ਰਹੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਅੱਜ ਤੁਸੀਂ ਰੋਗਾਂ ਤੋਂ ਨਰੋਏ ਹੋਣ ਜਾ ਰਹੇ ਹੋ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਅੱਜ ਤੁਸੀਂ ਦੁਸ਼ਟ ਆਤਮਿਆਂ ਤੋਂ ਆਜ਼ਾਦ ਹੋਣ ਜਾ ਰਹੇ ਹੋ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਤੁਸੀਂ ਧਾਰਮਿਕਤਾ ਨੂੰ ਲੈ ਰਹੇ ਹੋ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਤੁਸੀਂ ਧਰਮੀ ਪਰਜਾ ਬਣ ਰਹੇ ਹੋ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਇਹ ਚਰਚ ਸੱਤ ਗੁਣਾ ਵੱਧ ਰਹੀ ਹੈ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਆਲਾ ਦੁਆਲਾ ਭਰ ਰਿਹਾ ਹੈ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਇਹ ਕਲੀਸਿਆ ਧਰਮੀਆਂ ਦੀ ਕਲੀਸਿਆ ਹੈ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਔਰ ਇੱਥੇ ਇੱਕ ਵੀ ਗਮਗੀਨ ਨਹੀਂ ਹੋਊਗਾ, ਸਭ ਖੁਸ਼ ਦਿਲ ਹੋ ਜਾਣਗੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਔਰ ਮੈਂ ਡਿਕਲੇਅਰ ਕਰਦੀ ਹਾਂ ਇਹ ਸਾਰੀ ਆਸ਼ੀਸ਼ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ, ਕਿਉਂਕਿ ਮੈਂ ਜਾਣਦੀ ਹਾਂ ਮੇਰਾ ਪਰਮੇਸ਼ਵਰ ਸਭੋ ਕੁਝ ਕਰਨ ਦੇ ਲਈ ਸਾਮਰਥੀ ਆ। Hallelujah. So my dear brothers and sisters, ਮੈਂ ਤੁਹਾਨੂੰ ਇਹ ਕਹਿੰਦੀ ਹਾਂ, ਸੁਣਨ ਵਾਲੇ ਬਣੋ, ਸੁਣ ਕੇ ਮੰਨਣ ਵਾਲੇ ਬਣੋ, ਤਾਂ ਜੋ ਪਰਮੇਸ਼ਵਰ ਦਾ ਬੋਲਿਆ ਹੋਇਆ, ਲਿਖਿਆ ਹੋਇਆ, ਠਹਿਰਾਇਆ ਹੋਇਆ ਹਰੇਕ ਲੋਗੋਸ ਵਰਡ, ਹਰੇਕ ਰੇਮਾ ਵਰਡ ਤੁਹਾਡੇ ਜੀਵਨ ਦੇ ਵਿੱਚ ਆਸ਼ੀਸ਼ ਦੀ ਸਿਰਜਣਾ ਕਰੇ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।